ਹੁਸ਼ਿਆਰਪੁਰ ਦੇ ਹਲਕਾ ਟਾਂਡਾ ਦੇ ਦਾਰਾਪੁਰ ਫਾਟਕ ਨਜ਼ਦੀਕ ਚੋਰਾਂ ਨੇ ਬੀਤੀ ਰਾਤ ਦੋ ਦੁਕਾਨਾਂ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰੀ ਦੀ ਸਾਰੀ ਵਾਰਦਾਤ ਦੁਕਾਨ ਵਿੱਚ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ। ਜਾਣਕਾਰੀ ਦਿੰਦੇ ਹੋਏ ਕਰਿਆਨੇ ਦੀ ਦੁਕਾਨ ਦੇ ਮਾਲਿਕ ਅਨਿਲ ਕੁਮਾਰ ਨੇ ਦੱਸਿਆ ਕਿ ਰਾਤ ਨੂੰ ਦੁਕਾਨ ਬੰਦ ਕਰਕੇ ਘਰ ਚਲਾ ਗਿਆ ਸੀ। ਸਵੇਰੇ ਜਦ ਆ ਕੇ ਦੇਖਿਆ ਤਾਂ ਜਿੰਦੇ ਟੁੱਟੇ ਹੋਏ ਸੀ ਅਤੇ ਗੱਲੇ ਵਿੱਚੋਂ 3500 ਨਕਦੀ ਗਾਇਬ ਸੀ। ਇਸ ਤੋਂ ਇਲਾਵਾ ਹੋਰ ਦੁਕਾਨ ਦੇ ਮਾਲਿਕ ਰਾਜਨਪੁਰੀ ਨੇ ਦੱਸਿਆ ਕਿ ਉਸ ਦੀ ਦੁਕਾਨ ਵਿੱਚੋਂ ਚੋਰਾਂ ਨੇ ਕੁਝ ਸਿਗਰਟਾਂ ਦੇ ਡੱਬੇ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਹੈ। ਚੋਰੀ ਦਾ ਸ਼ਿਕਾਰ ਹੋਏ ਦੁਕਾਨਦਾਰਾਂ ਨੇ ਟਾਂਡਾ ਪੁਲਿਸ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜਿਆ ਜਾਵੇ।
ਆਪਣੇ ਰਾਜਨਪੁਰੀ ਬੋਲ ਰਿਹਾ ਜੀ। ਤੇ ਆਪਾਂ ਰਾਤ ਤਕਰੀਬਨ 10 ਕੁ ਵਜੇ ਦੁਕਾਨ ਵਧਾ ਕੇ ਘਰ ਗਏ ਹਾਂ ਔਰ ਸਾਨੂੰ ਬਿੱਟੂ ਕੋਲੋਂ ਸਵੇਰੇ ਫੋਨ ਤੇ ਪਤਾ ਲੱਗਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਭੱਜ ਗਿਆ ਵਾ। ਅਸੀਂ ਆ ਕੇ ਦੇਖਿਆ ਜਿੰਦਾ ਭੱਜਾ ਹੋਇਆ ਸੀਗਾ, ਗੱਲਾ ਖਿਲ ਰਿਹਾ ਹੋਇਆ ਸੀਗਾ, ਗੱਲੇ 'ਚੋਂ ਕੈਸ਼ ਲੈ ਗਏ ਆ, ਭਾਣ ਸੀ, ਭਾਣ ਲੈ ਗਏ ਆ ਔਰ ਆਪਣੇ ਜਿਹੜਾ ਸਾਡੀ ਸਿਗਰਟਾਂ ਦੀ ਡੱਬੀਆਂ ਦੁਕਾਨ ਤੋਂ ਲੈ ਗਏ ਆ। ਹੋਰ ਦੁਕਾਨ ਦੇ ਸਮਾਨ ਨੂੰ ਛੇੜਾਖਾਨੀ ਕਰਕੇ ਜੋ ਉਹਨਾਂ ਦੇ ਹੱਥ ਆਇਆ, ਫਰਿੱਜ 'ਚੋਂ ਸਮਾਨ ਕੱਢਿਆ, ਅੰਦਰੋਂ ਸਮਾਨ ਕੱਢ ਕੇ ਜੋ ਉਹਨਾਂ ਦੇ ਹੱਥ ਆਇਆ ਲੈ ਗਏ।
ਲਗਭਗ ਕਿੰਨਾ ਕੁ ਨੁਕਸਾਨ ਸੀ?
ਲਗਭਗ ਤਕਰੀਬਨ ਮੈਂ ਹੁਣ ਕੋਈ ਦੁਕਾਨ ਤੇ ਦੇਖੋ, ਦੁਕਾਨ ਭਰੀ ਪਈ ਹੈ, ਦੁਕਾਨ ਦੇ ਅੰਦਰੋਂ ਕੀ ਨੁਕਸਾਨ ਲੱਗਿਆ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ 5000 ਦਾ ਲੱਗਾ, 10,000 ਦਾ ਲੱਗਾ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਪਰ ਚੋਰੀ ਤੇ ਚੋਰੀ ਹੈ ਜੀ, ਚਾਹੇ ਉਹ ਰੁਪਈਏ ਦੀ, ਚਾਹੇ 10,000 ਦੀ ਹੈ, ਚਾਹੇ ਲੱਖ ਰੁਪਏ ਦੀ ਹੈ। ਤੇ ਸਾਡਾ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਉਹਨਾਂ ਨੂੰ ਕਰ ਰਹੇ ਹਾਂ ਵੀ ਇਸ ਚੀਜ਼ ਵੱਲ ਤਵੱਜੋ ਦਿੱਤੀ ਜਾਵੇ। ਇੱਕ ਸਭ ਤੋਂ ਵੱਡੀ ਮਾੜੀ ਗੱਲ ਜਿਹੜੀ ਦਾਰਾਪੁਰ ਦੇ ਵਿੱਚ ਇਹ ਆ, ਇਹ ਚੌਂਕ ਦੇ ਵਿੱਚ ਲਾਈਟ ਦਾ ਪ੍ਰਬੰਧ ਹੈ ਨਹੀਂ, ਹਰ ਵੇਲੇ ਹਨੇਰਾ ਰਹਿੰਦਾ ਵਾ, ਜਿਸ ਗੱਲ ਤੋਂ ਅਸੀਂ ਪਰੇਸ਼ਾਨ ਆ। ਅਸੀਂ ਕਹਿ ਕਹਿ ਕੇ ਥੱਕ ਗਏ, ਪਰ ਇਸ ਚੌਂਕ ਦੀ ਲਾਈਟ ਦੀ ਸਮੱਸਿਆ ਕੋਈ ਠੀਕ ਨਹੀਂ ਕਰ ਰਿਹਾ। ਤੇ ਸਰਕਾਰ ਵੱਲ ਧਿਆਨ ਆ, ਸਰਕਾਰ ਨੂੰ ਬਹੁਤ ਬਹੁਤ ਧੰਨ।
ਅਸੀਂ ਰਾਤ ਕੋਈ 9:30, 9:45 ਵਜੇ ਆਪਣੀ ਦੁਕਾਨ ਵਧਾ ਕੇ ਗਏ ਆ। ਸਾਡੇ ਰੋਜ਼ ਸਵੇਰੇ ਦੁੱਧ ਆਉਂਦਾ ਵਾ, ਦੁੱਧ ਦੀ ਸਾਡੀ ਨਗਦੀ ਇੱਥੇ ਪਈ ਸੀ 3500-3600 ਰੁਪਈਆ, 1000 ਕੁ ਰੁਪਏ ਦੀ ਭਾਨ ਸੀਗੀ। ਇੱਥੇ ਸਿਗਰਟਾਂ ਦੀਆਂ ਡੱਬੀਆਂ ਪਈਆਂ ਸੀ, 350-300 ਰੁਪਏ ਦੀਆਂ ਸਿਗਰਟਾਂ ਦੀਆਂ ਡੱਬੀਆਂ ਸੀਗੀਆਂ, ਡੱਬਾ ਪੂਰਾ ਬੰਦ ਪਿਆ ਸੀ ਉਹ ਸੀਗਾ। ਕੁਛ ਇੱਥੇ ਹੋਰ ਭਾਨ ਪਈ ਸੀਗੀ ਤੇ ਕੁਛ ਸਾਡਾ ਸਮਾਨ, ਸਾਬਣ, ਸਟਿੰਗ ਵਗੈਰਾ ਤੇ ਹੋਰ ਸਾਰਾ ਸਮਾਨ ਜਿੰਨਾ ਵੀ ਸੀਗਾ ਇੱਥੇ ਸਾਰਾ ਫੋਲਾ ਫਰੋਲੀ ਕਰਕੇ ਅਸੀਂ ਜਦੋਂ ਸਵੇਰੇ ਆ ਕੇ ਆਪਣੀ ਦੁਕਾਨ ਦੇ ਤਾਲੇ ਖੋਲ੍ਹਣ ਲੱਗੇ ਤਾਂ ਦੇਖਿਆ ਤਾਲੇ ਟੁੱਟੇ ਪਏ ਸੀਗੇ। ਤੇ ਸਾਡੇ ਅਸੀਂ ਸਵੇਰੇ ਆਪਣੀ ਦੁਕਾਨ ਤੇ ਤਕਰੀਬਨ 5:30, 5:45 ਵਜੇ ਆਏ ਜੀ।
ਕਿੰਨੇ ਵਜੇ ਆਏ ਸਵੇਰੇ ਦੁਕਾਨ?
ਉਦੋਂ ਜਦੋਂ ਅਸੀਂ ਆ ਕੇ ਤਾਲੇ ਦਾ ਦੇਖਿਆ ਤੇ ਤਾਲੇ ਟੁੱਟੇ ਪਏ ਸੀਗੇ ਤੇ ਅਸੀਂ ਆਪਣੇ ਜਦ ਅੰਦਰ ਦੇਖਿਆ ਤੇ ਸਾਰਾ ਸਮਾਨ ਇਹਦਾ ਖਿਲਰਿਆ ਪਿਆ ਸੀ, ਗੱਲਾ ਵੀ ਤੋੜਿਆ ਹੋਇਆ ਸੀਗਾ ਤੇ ਇੱਥੇ ਸਾਰੇ ਸਿਗਰਟਾਂ ਦੇ ਖਾਨੇ ਖੁੱਲੇ ਪਏ ਸੀਗੇ।
ਤੇ ਨੁਕਸਾਨ ਲਗਭਗ?
ਲਗਭਗ 15 ਤੋਂ 20 ਹਜ਼ਾਰ ਰੁਪਏ ਦਾ ਨੁਕਸਾਨ ਕਰ ਗਏ ਆ ਜੀ।